ਦੋਸਤੋ, ਅੱਜ ਆਪਾਂ ਦੇਖਾਂਗੇ ਚਾਕਲੇਟ ਫੈਕਟਰੀ Ooty, ਜਿਸ ਦੀ ਕਿ ਐਂਟਰੀ ਫੀਸ ਦਸ ਰੁਪਏ ਪਰ ਪਰਸਨ ਹੈ ਤੇ ਇਸ ਦੇ ਐਂਟਰੀ ਗੇਟ ਤੇ ਤੁਹਾਨੂੰ ਕੰਪਲੀਮੈਂਟਰੀ ਚਾਰ ਪੀਸ ਆਫ ਚਾਕਲੇਟ ਮਿਲਣਗੇ। ਤੁਸੀਂ ਉਹ ਚਾਕਲੇਟ ਦੇ ਪੀਸ ਲੈ ਕੇ ਅੱਗੇ ਫੈਕਟਰੀ ਦੇ ਵਿੱਚ ਐਂਟਰ ਹੋਵੋਗੇ। ਇਸ ਫੈਕਟਰੀ ਦੇ ਵਿੱਚ ਤੁਸੀਂ ਚਾਕਲੇਟ ਬਣਾਉਣ ਦਾ ਪੂਰਾ ਪ੍ਰੋਸੈਸ ਦੇਖ ਸਕਦੇ ਹੋ। ਸਾਰੇ ਹੀ ਦੋਸਤਾਂ ਨੇ ਚਾਕਲੇਟ ਜ਼ਰੂਰ ਖਾਧੀ ਹੋਣੀ ਹੈ, ਪਰ ਬਹੁਤ ਥੋੜ੍ਹੇ ਹੀ ਲੋਕਾਂ ਨੂੰ ਪਤਾ ਹੁੰਦਾ ਹੈ ਵੀ ਚਾਕਲੇਟ ਕਿਸ ਤਰ੍ਹਾਂ ਬਣਦੀ ਹੈ। ਚਾਕਲੇਟ ਬਣਾਉਣ ਲਈ ਕੋਕੋ ਬੀਨਸ ਦੀ ਲੋੜ ਹੁੰਦੀ ਹੈਗੀ ਤੇ ਜਿਹੜਾ ਕਿ ਕੋਕੋ ਫਰੂਟਸ ਤੋਂ ਮਿਲਦਾ ਹੈ। ਦੱਖਣੀ ਭਾਰਤ ਦੀਆਂ ਤਿੰਨ ਸਟੇਟਾਂ ਕੇਰਲਾ, ਤਾਮਿਲਨਾਡੂ ਤੇ ਕਰਨਾਟਕਾ ਦੇ ਵਿੱਚ ਕੋਕੋ ਫਰੂਟਸ ਦੀ ਫਾਰਮਿੰਗ ਕੀਤੀ ਜਾਂਦੀ ਹੈ। ਹੁਣ ਤੁਹਾਨੂੰ ਦਿਖਾਵਾਂਗੇ ਕੋਕੋ ਟਰੀ ਫਾਰਮਿੰਗ। ਚੱਲਦੇ ਹਾਂ cocoa tree farming. Cocoa tree ਦੀ ਜਿਹੜੀ ਉਚਾਈ ਹੈ, ਉਹ ਲਗਭਗ ਤਿੰਨ ਤੋਂ ਸੱਤ ਮੀਟਰ ਦਾ ਇਹਦਾ ਟਰੀ ਹੁੰਦਾ ਗਾ ਤੇ ਇਸ ਤਰ੍ਹਾਂ ਇਹਦੇ ਉੱਪਰ ਫਲ ਲੱਗਦਾ। ਜਦੋਂ ਇਹ ਫਲ ਪੱਕ ਜਾਂਦਾ, ਜਿਹੜਾ ਫਲ ਪੱਕ ਜਾਂਦਾ ਉਹਨੂੰ ਕੱਟ ਲਿਆ ਜਾਂਦਾ। ਤੇ ਇਹਦੀਆਂ ਵੀ ਕਾਫੀ ਕਿਸਮਾਂ ਹੁੰਦੀਆਂ ਹੈਗੀਆਂ ਕੋਕੋ ਟਰੀਜ਼ ਦੀਆਂ ਵੀ। ਤੇ ਇਹਦੇ ਉੱਪਰ ਆ ਕੋਕੋ ਫਰੂਟ ਲੱਗਦਾ ਗਾ ਤੇ ਇਹਨੂੰ ਕੱਟ ਕੇ ਅੱਗੇ ਇਹਦੇ ਵਿੱਚ ਇਹਦੇ ਸੀਡਸ ਨੂੰ ਕੱਢ ਲੈਂਦੇ ਨੇਗੇ ਤੇ ਜਿਹੜੇ ਇਹਦੇ ਸੀਡਸ ਹੁੰਦੇ ਨੇਗੇ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਤੇ ਸੁਕਾ ਲਿਆ ਜਾਂਦਾ ਹੈ। ਸੁਕਾ ਕੇ ਉਹਨਾਂ ਨੂੰ ਫਿਰ ਅੱਗੇ ਫੈਕਟਰੀ ਦੇ ਵਿੱਚ ਲੈ ਜਾਂਦੇ ਨੇ। ਉੱਥੇ ਫੈਕਟਰੀ ਦੇ ਵਿੱਚ ਉਹਨਾਂ ਨੂੰ ਪ੍ਰੋਸੈਸ ਕੀਤਾ ਜਾਂਦਾ ਤੇ ਉਹਨੂੰ ਮਤਲਬ ਕਿ ਗ੍ਰਾਈਂਡ ਕਰ ਲੈਂਦੇ ਨੇ ਮਸ਼ੀਨਾਂ ਦੇ ਵਿੱਚ। ਗ੍ਰਾਈਂਡ ਕਰਨ ਤੋਂ ਬਾਅਦ ਜਿਹੜਾ ਉਹਨੂੰ ਲਿਕੁਇਡ ਫਾਰਮ ਦੇ ਵਿੱਚ ਲੈ ਆਉਂਦੇ ਨੇਗੇ ਤੇ ਇੱਕ ਟੈਂਪਰੇਚਰ ਦਿੱਤਾ ਜਾਂਦਾ ਉਹਨੂੰ ਚਾਲੀ ਪੰਜਾਹ ਦਾ ਤੇ ਫਿਰ ਉਹ ਲਿਕੁਇਡ ਫਾਰਮ ਦੇ ਵਿੱਚ ਆ ਜਾਂਦੀ ਹੈ ਜਿਹੜੀ ਚਾਕਲੇਟ ਬਣ ਕੇ। ਤੇ ਉਸ ਚਾਕਲੇਟ ਨੂੰ ਟਰੇਜ਼ ਦੇ ਵਿੱਚ ਫਿਲ ਕਰ ਦਿੰਦੇ ਨੇ ਤੇ ਉੱਥੋਂ ਉਹਦੀ ਜਿਹੜੀ ਸ਼ੇਪਸ ਬਣ ਜਾਂਦੀਆਂ ਨੇ, ਵੱਖ-ਵੱਖ ਤਰ੍ਹਾਂ ਦੀਆਂ ਟਰੇਜ਼ ਹੁੰਦੀਆਂ ਸ਼ੇਪਸ ਵਾਲੀਆਂ ਤੇ ਚਾਕਲੇਟ ਬਣ ਕੇ ਇਸ ਤਰ੍ਹਾਂ ਤਿਆਰ ਹੋ ਜਾਂਦੀ ਹੈ। ਤੇ ਇੱਥੇ ਤੁਸੀਂ ਚਾਕਲੇਟ ਜਿਹੜੀ ਬਿਲਕੁਲ ਓਰੀਜਨਲ ਚਾਕਲੇਟ ਹੈ, ਫਰੈਸ਼, ਤੁਸੀਂ ਖਰੀਦ ਸਕਦੇ ਹੋ। ਇੱਥੇ ਕਾਊਂਟਰ ਲੱਗੇ ਹੋਏ ਨੇਗੇ ਤੇ ਉੱਥੇ ਕੋਈ ਸੌ ਰੁਪਏ ਦੀ ਹੈਗੀ ਸੌ ਗ੍ਰਾਮ, ਕੋਈ ਦੋ ਸੌ ਰੁਪਏ ਦੀ ਸੌ ਗ੍ਰਾਮ ਹੈ। ਇਸ ਤਰ੍ਹਾਂ ਫਲੇਵਰ ਇਹਦੇ ਬਣਾ ਦਿੰਦੇ ਨੇ ਵੱਖੋ ਵੱਖਰੇ ਤੇ ਤੁਸੀਂ ਇੱਥੋਂ ਚਾਕਲੇਟ ਦੀ ਖਰੀਦਦਾਰੀ ਕਰ ਸਕਦੇ ਹੋਗੇ।
ਊਟੀ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਚਾਕਲੇਟ ਫੈਕਟਰੀਜ਼ ਨੇਗੀਆਂ ਤੇ ਇਹਨਾਂ ਦੀ ਜਿਹੜੀ ਵਿਸ਼ੇਸ਼ਤਾ ਇੱਥੇ ਆਲ ਵੂਮੈਨ ਚਾਕਲੇਟ ਫੈਕਟਰੀਜ਼ ਨੇ। ਮਤਲਬ ਕਿ ਸਾਰਾ ਜਿਹੜਾ ਮੈਨੇਜਮੈਂਟ ਹੈ ਚਾਕਲੇਟ ਪ੍ਰੋਡਕਸ਼ਨ ਦਾ, ਸੇਲ ਦਾ, ਉਹ ਸਾਰਾ ਲੇਡੀਜ਼ ਵੱਲੋਂ ਹੀ ਕੀਤਾ ਜਾਂਦਾ ਹੈਗਾ ਤੇ ਇੱਥੇ ਬਹੁਤ ਸਾਰੀਆਂ ਚਾਕਲੇਟ ਫੈਕਟਰੀਜ਼ ਨੇਗੀਆਂ। ਮੈਨੂੰ ਆਸ ਆ ਕਿ ਤੁਹਾਨੂੰ ਵੀਡੀਓ ਵਿਚਲੀ ਜਾਣਕਾਰੀ ਚੰਗੀ ਲੱਗੀ ਹੋਵੇਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।